ਸੱਜਣਾਂ ਦੇ ਵਿੱਚ ਸ਼ੇਅਰ ਸੁਣਾਉਣੇ ਪੈ ਗਏ ਨੇ। ਕਵੀ Shaukat Ali Qamar. ਸੱਜਣਾਂ ਦੇ ਵਿੱਚ ਸ਼ੇਅਰ ਸੁਣਾਉਣੇ ਪੈ ਗਏ ਨੇ, ਫੱਟ ਜਿਗਰ ਦੇ ਖੋਲ੍ਹ ਵਿਖਾਉਣੇ ਪੈ ਗਏ ਨੇ। ਅੱਜ ਬੱਦਲਾਂ ਦੀ ਕਿਣਮਿਣ ਨੇ ਅੱਗ ਲਾਈ ਏ, ਅੱਜ ਬੱਦਲਾਂ ਦੀ ਕਿਣਮਿਣ ਨੇ ਅੱਗ ਲਾਈ ਏ, ਅੱਜ ਯਾਦਾਂ ਦੇ ਦੀਪ ਜਗਾਉਣੇ ਪੈ ਗਏ ਨੇ। ਸਿੰਮਦੀਆਂ ਅੱਖਾਂ ਦੀ ਦਰਦ ਕਹਾਣੀ ਸੁਣ ਕੇ ਪੱਥਰਾਂ ਨੂੰ ਵੀ ਹੋਠ ਹਿਲਾਉਣੇ ਪੈ ਗਏ ਨੇ। ਮੇਲੇ ਵਿੱਚ ਹਰ ਬੰਦਾ ਕੱਲਾ ਲੱਗਦਾ ਏ, ਮੇਲੇ ਵਿੱਚ ਹਰ ਬੰਦਾ ਕੱਲਾ ਲੱਗਦਾ ਏ, ਸਾਂਝਾਂ ਦੇ ਬੱਸ ਢੋਲ ਵਜਾਉਣੇ ਪੈ ਗਏ ਨੇ। ਆਪਣੇ ਹੀ ਪਰਛਾਵੇਂ ਤੋਂ ਡਰ ਲੱਗਦਾ ਏ, ਆਪਣੇ ਹੀ ਪਰਛਾਵੇਂ ਤੋਂ ਡਰ ਲੱਗਦਾ ਏ, ਆਪਣੇ ਚਿਹਰੇ ਆਪ ਲੁਕਾਉਣੇ ਪੈ ਗਏ ਨੇ। ਚਿਹਰਿਆਂ ਉੱਤੋਂ ਲਾਲੀ ਖੁਸਦੀ ਜਾਂਦੀ ਏ, ਪਿੰਡਿਆਂ ਉੱਤੇ ਜ਼ਖ਼ਮ ਸਜਾਉਣੇ ਪੈ ਗਏ ਨੇ। ਅੱਜ ਤੇ ਦਿਲ ਦੀ ਧਰਤੀ 'ਤੇ ਅੱਗ ਵਰ੍ਹਦੀ ਏ, ਅੱਜ ਤੇ ਦਿਲ ਦੀ ਧਰਤੀ 'ਤੇ ਅੱਗ ਵਰ੍ਹਦੀ ਏ, ਅੱਜ ਅੱਖੀਆਂ 'ਚੋਂ ਸਾਉਣ ਵਗਾਉਣੇ ਪੈ ਗਏ ਨੇ। ਇੱਕ-ਦੂਜੇ ਨੂੰ ਧੋਖਾ ਦੇ ਕੇ ਮਾਰਨ ਲਈ ਚਿਹਰੇ ਉੱਤੇ ਖੋਲ ਚੜ੍ਹਾਉਣੇ ਪੈ ਗਏ ਨੇ। ਬਰਫ਼-ਦਿਲਾਂ ਨੂੰ ਦਿਲ ਦਾ ਸੇਕ ਪਹੁੰਚਾਉਣ ਲਈ ਅਪਣੇ ਦਿਲ ਵਿੱਚ ਭਾਂਬੜ ਲਾਉਣੇ ਪੈ ਗਏ ਨੇ। ਯਾਰ 'ਕਮਰ ਇਹ ਸ਼ਿਅਰ ਵੀ ਸੁੱਚੇ ਮੋਤੀ ਨੇ, ਯਾਰ 'ਕਮਰ ਇਹ ਸ਼ਿਅਰ ਵੀ ਸੁੱਚੇ ਮੋਤੀ ਨੇ, ਇਹ ਮੋਤੀ ਜੋ ਆਪ ਲੁਟਾਉਣੇ ਪੈ ਗਏ ਨੇ। ਸੱਜਣਾਂ ਦੇ ਵਿੱਚ ਸ਼ੇਅਰ ਸੁਣਾਉਣੇ ਪੈ ਗਏ ਨੇ, ਫੱਟ ਜਿਗਰ ਦੇ ਖੋਲ੍ਹ ਵਿਖਾਉਣੇ ਪੈ ਗਏ ਨੇ।